ਚੌਦਾਂ ਅਪ੍ਰੈਲ ਤੋਂ ਵੀਹ ਅਪ੍ਰੈਲ ਤੱਕ ਚੱਲਣ ਵਾਲੇ ਸਾਡੇ ਫਾਇਰ ਸੇਫਟੀ ਵੀਕ ਦੇ ਦੌਰਾਨ ਅਸੀਂ ਵੱਖ-ਵੱਖ ਸਕੂਲਾਂ 'ਚ, ਇੰਡਸਟਰੀ 'ਚ ਤੇ ਮਾਲਸ ਵਗੈਰਾ 'ਚ ਅ, ਸਾਡੇ ਫਾਇਰ ਆਫੀਸਰਸ ਜਗ੍ਹਾ ਜਗ੍ਹਾ ਜਾ ਕੇ ਲੋਕਾਂ ਨੂੰ ਅਵੇਅਰ ਕਰ ਰਹੇ ਆ। ਅੱਜ ਅਸੀਂ ਅ, ਆਪਣੇ ਸਾਡਾ ਫਾਇਰ ਸਟੇਸ਼ਨ ਜਿਹੜਾ ਹੈੱਡ ਫਾਇਰ ਸਟੇਸ਼ਨ ਸਾਈ ਮਾਰਕੀਟ ਪਟਿਆਲਾ ਵਿਖੇ ਅਸੀਂ ਇੱਕ ਐਗਜ਼ੀਬਿਸ਼ਨ ਲਗਾਈ ਹੈ। ਆਪਣੇ ਜਿਹੜੇ ਸਾਡੇ ਫਾਇਰ ਦੇ ਰਿਲੇਟਡ ਇੰਸਟਰੂਮੈਂਟਸ ਹਨ, ਉਹਨਾਂ ਦੀ ਜਾਣਕਾਰੀ ਅਸੀਂ ਸਕੂਲੀ ਬੱਚਿਆਂ ਨੂੰ, ਨਰਸਿੰਗ ਸਟਾਫ ਆਏ ਹੋਏ ਆ ਸਾਡੇ ਕੋਲ, ਹੋਰ ਸ- ਅ, ਕਾਫੀ ਸਕੂਲਾਂ ਦੇ ਬੱਚੇ ਆਏ ਹੋਏ ਆ, ਜਿਨ੍ਹਾਂ ਨੂੰ ਅਸੀਂ ਅਵੇਅਰ ਵੀ ਕਰਾਂਗੇ ਔਰ ਸਾਡੇ ਇੰਸਟਰੂਮੈਂਟਸ ਔਰ ਸਾਡੇ ਫਾਇਰ ਟੈਂਡਰ ਬਾਰੇ ਅ, ਪੂਰੀ ਜਾਣਕਾਰੀ ਦੇ ਰਹੇ ਹਾਂ।
ਇਹ ਸਰ ਕਿਹੜੇ ਕਿਹੜੇ
ਇਹ ਫੀਲਖਾਨਾ ਸਕੂਲ ਦੇ, ਸਰਕਾਰੀ ਫੀਲਖਾਨਾ ਸਕੂਲ ਹੈ ਸਾਡੇ, ਅ, ਰਜਿੰਦਰਾ ਹਸਪੀਟਲ ਨਰਸਿੰਗ ਕਾਲਜ ਹੈ, ਗੁਰੂ ਨਾਨਕ ਨਰਸਿੰਗ ਕਾਲਜ ਹੈ, ਅ, ਹੋਰ ਕਈ ਸਕੂਲਾਂ ਤੋਂ ਬੱਚੇ ਆ ਰਹੇ ਆ। ਜਿਸ ਤਰ੍ਹਾਂ ਇਸ ਤਰ੍ਹਾਂ ਆਉਂਦੇ ਜਾਏਂਗੇ, ਉਹਨਾਂ ਦੀ ਇਨਫੋਰਮੇਸ਼ਨ ਤੁਹਾਨੂੰ ਦਿੱਤੀ ਜਾਵੇਗੀ।
ਅ, ਬੱਚਿਆਂ ਦਾ ਰੁਝਾਨ ਕਿਸ ਤਰ੍ਹਾਂ ਦਾ ਲੱਗਿਆ ਜੀ?
ਸਰ, ਬੱਚਿਆਂ ਦਾ ਰੁਝਾਨ ਦੇਖੋ, ਸਾ- ਅਹ ਸਾਡੇ ਫਾਇਰ ਆਫੀਸਰਸ ਹਰ ਇੱਕ ਚੀਜ਼ ਦੀ ਉਹਨਾਂ ਨੂੰ ਬਰੀਫਲੀ ਦੱਸ ਰਹੇ ਵੀ ਕਿਸ ਕੰਮ ਵਾਸਤੇ ਅਸੀਂ ਕਿਸ ਚੀਜ਼ ਦੀ ਜ਼ਰੂਰਤ ਪੈਂਦੀ ਹੈ, ਤਾਂ ਬੱਚੇ ਬੜੇ ਪਿਆਰ ਨਾਲ ਸੁਣ ਰਹੇ ਆ, ਜਿਸ ਤੋਂ ਲੱਗਦਾ ਹੈ ਬੱਚਿਆਂ ਨੂੰ ਰੁਝਾਨ ਹੈ ਤਾਂ ਅਵੇਅਰ ਹੋ ਰਹੇ ਆ ਬੱਚੇ।
ਅੱਜ ਕੀ ਕੀ ਕੁਝ ਸਿਖਾਇਆ ਗਿਆ ਬੱਚਿਆਂ ਨੂੰ ਅੱਜ?
ਤੇ ਬੱਚਿਆਂ ਨੂੰ ਅਸੀਂ ਫਾਇਰ ਸੇਫਟੀ ਦੇ ਰਿਗਾਰਡਿੰਗ ਸਾਰਾ ਕੁਝ ਸਿਖਾ ਰਹੇ ਹਾਂ, ਕਿਸ ਤਰ੍ਹਾਂ ਅੱਗ ਤੋਂ ਬਚਿਆ ਜਾ ਸਕਦਾ ਹੈ, ਕਿਸ ਤਰ੍ਹਾਂ ਅੱਗ ਤੇ ਕਾਬੂ ਪਾਇਆ ਜਾ ਸਕਦਾ ਹੈ, ਕਿਸ ਤਰ੍ਹਾਂ ਸਮਾਨ ਦੀ ਸਾਨੂੰ ਜ਼ਰੂਰਤ ਪੈਂਦੀ ਹੈ। ਹੁਣ ਫਾਇਰ ਸੂਟ ਲੱਗਿਆ ਹੋਇਆ ਉੱਥੇ, ਉਹ ਬੱਚਿਆਂ ਨੇ ਕਿਸੇ ਨੇ ਦੇਖਿਆ ਹੀ ਨਹੀਂ ਸੀਗਾ, ਤਾਂ ਉਹ ਫਾਇਰ ਇੱਕ ਫਾਇਰਮੈਨ ਦੀ ਸੇਫਟੀ ਵਾਸਤੇ ਅੱਗ ਦੇ ਦੌਰਾਨ ਉਹ ਸੂਟ ਨੂੰ ਅਸੀਂ ਐਗਜ਼ੀਬਿਸ਼ਨ 'ਚ ਲਗਾਇਆ ਹੈ।
ਹੂੰ। ਹਾਂਜੀ ਸਰ, ਪਬਲਿਕ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਸਰ, ਮੈਂ ਸ਼ਹਿਰ ਦੇ ਸ਼ਹਿਰ ਵਾਸੀਆਂ ਨੂੰ, ਪਬਲਿਕ ਨੂੰ ਇਹ ਕਹਿਣਾ ਚਾਹੂੰਗਾ ਵੀ ਅੱਗ ਤੇ ਕੰਟਰੋਲ ਕਰਨਾ ਸਿੱਖੋ। ਅੱਗ ਛੋਟੀ ਜਿਹੀ ਲੱਗਦੀ ਹੈ, ਜੇ ਆਪਾਂ ਉਸ ਨੂੰ ਹੌਸਲੇ ਨਾਲ ਉੱਥੇ ਹੀ ਕਾਬੂ ਕਰ ਦਈਏ ਤਾਂ ਇਹ ਤਾਂਡਵ ਨਾ ਕਰੇ। ਕਈ ਵਾਰ ਹੋ ਜਾਂਦਾ ਹੈ, ਅੱਗ ਨੂੰ ਆਪਾਂ ਦੇਖ ਕੇ ਪੈਨਿਕ ਹੋ ਜਾਂਦੇ, ਭੱਜ ਜਾਂਦੇ ਆ। ਉਸ ਨੂੰ ਭੱਜੋ ਨਾ। ਅੱਗ ਜੇ ਲੱਗ ਜੀ ਹੈ ਤਾਂ ਤੁਰੰਤ ਫਾਇਰ ਬ੍ਰਿਗੇਡ ਨੂੰ ਸੂਚਨਾ ਦਿਓ ਉਹਨਾਂ ਦੇ ਕੰਟਰੋਲ ਰੂਮ ਤੇ ਇੱਕ ਸੌ ਇੱਕ ਨੰਬਰ ਤੇ, ਤੇ ਉਸ ਤੋਂ ਬਾਅਦ ਉਸ ਨੂੰ ਕੋਸ਼ਿਸ਼ ਕਰੋ ਤੁਸੀਂ ਉੱਥੇ ਬੁਝਾ ਸਕੋ, ਕਿਉਂਕਿ ਅੱਗ ਛੋਟੀ ਨੂੰ ਬੁਝਾ ਦਾਂਗੇ ਤਾਂ ਉਹ ਤਾਂਡਵ ਨਹੀਂ ਕਰੇਗੀ। ਤੁਹਾਨੂੰ ਇਹ ਪਤਾ ਹੈ, ਤੁਸੀਂ ਉਰੇ ਜੇ ਫਾਇਰ ਸਟੇਸ਼ਨ ਨੂੰ ਕਾਲ ਕਰਨੀ ਤਾਂ ਕਿਸ ਨੰਬਰ ਤੇ ਕਰਨੀ ਹੈ?
One zero one.
ਇੱਕ ਜ਼ੀਰੋ ਇੱਕ, ਵੈਰੀ ਗੁੱਡ। ਇਸ ਵਾਸਤੇ aware ਹੋਵੋ।
Only only if you have any emergency. ਠੀਕ ਹੈ।
ਹਾਂ, ਯਾ।
Don't call unnecessary.
ਬੇਟਾ ਕਾ ਚੱਕ ਕੇ ਦਿਖਾਓ ਤੁਸੀਂ, ਉਹ ਦੂਜਾ ਚੱਕ। ਐਲਪੀਜੀ ਗੈਸ ਦੇ ਸਿਲੰਡਰ ਹੈ ਬੇਟਾ, ਫਾਇਰ ਕਾਲ ਦੇ ਦੌਰਾਨ ਕਈ ਜਗ੍ਹਾ ਫਟੇ ਹੋਏ ਆ, ਅਲੱਗ-ਅਲੱਗ ਫਾਇਰ ਕਾਲਸ ਦੇ ਬਲਾਸਟ ਹੋਏ ਹੋਏ ਹੈ।
ਦੇਖੋ, ਜੋ ਸਾਹਿਬ ਦੱਸ ਰਹੇ ਆ, ਇਹ ਪੈਨਿਕ ਨਹੀਂ ਹੋਣਾ। ਕਈ ਵਾਰੀ ਕੀ ਹੁੰਦਾ, ਛੋਟੇ ਮੋਟੇ ਅੱਗਾਂ ਆਪਣੇ ਘਰ 'ਚ ਲੱਗ ਜਾਂਦੀਆਂ, ਰੈਗੂਲੇਟਰ ਨੂੰ ਲੱਗ ਗਈ, ਪਾਈਪ ਨੂੰ ਲੱਗ ਗਈ। ਇਹਦੀ ਤੇ ਉਹਨਾਂ ਦੀ ਜਿਹੜੀ ਸਿਚੁਏਸ਼ਨ ਹੈ, ਡਿਫਰੈਂਟ ਹੁੰਦੀ ਹੈ।
ਡਿਫਰੈਂਟ ਸਟੇਸ਼ਨ ਹੈ। ਇਸ ਨੂੰ ਬਲਾਸਟ ਹੋਣ ਵਾਸਤੇ ਤਕਰੀਬਨ ਦੋ ਤੋਂ ਤਿੰਨ ਢਾਈ ਘੰਟੇ, ਜਦ ਤੱਕ ਇਹ ਦੋਨੋਂ ਪਾਸੇ ਦਾ ਅੱਗ ਨਾਲ ਬਾਹਰੋਂ ਔਰ ਅੰਦਰੋਂ ਅੱਗ ਜੇ ਘਿਰ ਜਾਂਦਾ ਤਾਂ ਬਲਾਸਟ ਹੁੰਦਾ, ਅਦਰਵਾਈਜ਼ ਨਾਰਮਲ ਕੰਡੀਸ਼ਨ, ਬਟ ਕਦੀ ਸਿਲੰਡਰ ਬਲਾਸਟ ਨਹੀਂ ਹੁੰਦਾ। ਹੁੰਦਾ ਪੋਜੀਸ਼ਨ ਤੁਹਾਨੂੰ ਡਿਫਰੈਂਟ ਪੋਜੀਸ਼ਨ
ਜਦੋਂ ਉਹਦੇ ਸਰਾਊਂਡਿੰਗ ਅੱਗ ਜ਼ਿਆਦਾ ਹੋ ਜਾਂਦੀ ਹੀਟ ਨਾਲ ਤਾਂ ਹੁੰਦਾ।
ਹੀਟ ਨੂੰ ਇੰਟਰਨਲ ਵੀ ਔਰ ਆਊਟਰ ਵੀ, ਦੋਨੋਂ ਪਾਸੇ ਤੋਂ heat. S C B A, self contained breathing apparatus set. Fireman ਜਦ ਕਿਤੇ ਧੂਏ 'ਚ ਜਾਂ ਕਿਤੇ ਗਹਿਰੀ ਜਗ੍ਹਾ ਉਤਰਨਾ ਹੈ, ਬੇਸਮੈਂਟ 'ਚ ਉਤਰਨਾ ਹੈ, ਤਾਂ ਇਹ ਪਾ ਕੇ ਇਹਦੇ ਨਾਲ ਉਹਨੂੰ ਆਕਸੀਜਨ ਮਿਲ ਜਾਂਦੀ, ਸਾਹ ਮਿਲ ਜਾਂਦਾ। ਇਹਦੀ ਮਾਸਕ ਇਹ ਲਗਾ ਕੇ ਨਾਰਮਲ ਫਾਇਰਮੈਨ ਦੀ ਸੁਰੱਖਿਆ ਵਾਸਤੇ ਇਹ ਤੁਸੀਂ ਟਾਰਚ।